ਸਾਹਮਣੇ ਗੁਰਪ੍ਰੀਤ ਅੱਜ ਬੈਸਟਾਂ ਵਾਲੀਆਂ ਕਬੱਡੀਆਂ ਪਾਈ ਜਾਂਦੀ ਹੈ। ਅੱਜ ਤੇ ਕਹਿੰਦੇ ਬੈਸਟਾਂ ਵਾਲੀਆਂ ਪੰਜ ਸੌ ਭੇਜਿਆ ਬਾਈ ਸੁੱਖ ਰਾਮ ਨੇ, ਵੱਡਾ ਭਰਾ ਅਮਰਜੀਤ, ਉਹਨਾਂ ਨੇ ਦੇਣੇ ਵੱਡੇ ਸਨਮਾਨ ਮੇਰੇ ਮਿੱਤਰੋ। ਬਹੁਤ ਜੱਫੇ ਪਿਛਲੇ ਮੈਚ ਦੇ ਵਿੱਚ ਵੀ ਲਾਏ, ਜਿਹੜਾ ਮੈਚ ਕਹਿੰਦੇ ਤਪਾ ਮੰਡੀ ਦੇ ਨਾਲ ਖੇਡਿਆ ਗਿਆ। ਹੁਣ ਆਹ ਮੁਕਾਬਲਾ ਵੀ ਕਹਿੰਦੇ ਆ ਆਹ ਤੁਹਾਡੇ ਦੀ ਕਪੂਰਥਲੇ ਸ਼ਹਿਰ ਦੀ ਮਾਧੋਪੁਰ ਦੀ ਟੀਮ ਦੇ ਨਾਲ ਉਹ ਬੱਲੇ ਬੱਲੇ ਹੋ ਗਈ ਹੈ।
ਲਓ ਬੱਲੇ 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 ਬੱਲੇ, ਔਰ ਸੁਮਨ ਤੇ ਗੀਤਾ, ਗੀਤਾ ਤੇ ਸੁਮਨ।
ਕਬੱਡੀ ਗੁਰਪ੍ਰੀਤ ਸਾਹਮਣੇ।
ਲਓ ਗੁਰਪ੍ਰੀਤ ਜੰਮੂ ਦੀ ਕਹਿੰਦੇ ਅਗਲੀ ਕਬੱਡੀ ਪੈਣ ਲੱਗੀ ਹੈ। ਕਾਕਾ ਵੀਰ ਵੀ ਆਇਆ ਔਰ ਕਾਕੇ ਵੀਰ ਦੀ ਕਹਿੰਦੇ ਲੜਕੀ ਸੋਮਾ ਵੀ ਸੋਹਣਾ ਪ੍ਰਦਰਸ਼ਨ ਕਰ ਰਹੀ ਹੈ ਅੱਜ ਖੇਡ ਕਬੱਡੀ ਟੂਰਨਾਮੈਂਟ ਦੇ ਉੱਪਰ। ਪਰ ਸਾਰਾ ਹੋ ਗਿਆ ਵੀ ਨੰਬਰ ਰੇਡਰ ਨੂੰ ਦਿੱਤਾ ਗਿਆ। ਨੰਬਰ ਕਹਿੰਦੇ
ਨੰਬਰ ਕਹਿੰਦੇ ਧਾਰੀ ਲੈ ਗਿਆ, ਧਾਰੀ ਖਿਡਾਰਨ ਦੇ ਹਿੱਸੇ ਆ। ਇਹ ਖੇਡ ਮੈਦਾਨ ਦੇ ਵਿੱਚ ਪਏ ਹੋਏ ਪੜਾਕੇ ਮੇਰੇ ਮਿੱਤਰੋ, ਤੇ ਦੁਆ ਕਹਿੰਦੇ ਗਿੱਟਿਆਂ ਨੂੰ ਖਿੱਚ ਵੱਜ ਚੁੱਕੀ ਆ, ਜ਼ੋਰ ਲੱਗ ਰਿਹਾ ਖੇਡ ਮੈਦਾਨ ਦੇ ਵਿੱਚ।
ਲਓ ਇੱਕ ਪਾਸੇ ਗੀਤਾ ਤੇ ਦੂਜੇ ਪਾਸੇ ਸੋਮਾ। ਖੇਡ ਮੈਦਾਨ ਅੰਦਰ ਦੋ ਖਿਡਾਰਨਾਂ ਦਾ ਕਹਿੰਦੇ ਮੁਕਾਬਲਾ ਚੱਲ ਰਿਹਾ ਹੈ। ਪੱਤੋ ਵਾਲੀ ਸੋਮਾ ਜੱਫੇ ਕਹਿੰਦੇ ਸਵੇਰ ਤੋਂ ਲੈ ਕੇ ਸਿਰੇ ਦੇ ਲਾਏ ਹੈ, ਪਰ ਸਾਹਮਣੇ ਵੇਖਣਾ ਵੀ ਕੀ ਸਾਰਾ ਹੋਵੇਗਾ। ਕਬੱਡੀ ਮੇਰੇ ਮਿੱਤਰੋ।
ਟੱਚ ਕੀਤਾ ਗਿਆ। ਆਓ ਸਾਹਮਣੇ ਕਹਿੰਦੇ ਦੀਪ ਅਗਲੀ ਕਬੱਡੀ ਫੇਰ ਗੀਤਾ ਪਾਉਣ ਲਈ ਚਾਰ ਖਿਡਾਰਨਾ। ਹਟ ਜਾਓ ਪਿੱਛੇ, ਹਟ ਜਾਓ ਪਿੱਛੇ। ਜਸਵੀਰ ਕਹਿੰਦੀ ਮੈਂ ਜੱਫਾ ਲਾਉਣਾ, ਸੁਮਨ ਕਹਿੰਦੀ ਮੈਂ ਲਾਉਣਾ, ਤੇ ਨਾਲ ਸੋਮਾ, ਨਾਲ ਵੀਰਪਾਲ ਕਹਿੰਦੀ ਮੈਨੂੰ ਛੱਡੋ। ਬੱਲੇ ਬੱਲੇ ਸੁਮਨ ਅੱਜ ਤੇ ਕਹਿੰਦੇ ਜੱਫਿਆਂ ਦੀ ਝੜੀ ਲਾਈ ਆਉਂਦੀ ਆ, ਤਾੜੀ ਮਾਰ ਦਿਓ ਸੁਮਨ ਪੱਤੋ ਵਾਲੀ, ਓ ਸੁਮਨ ਪੱਤੋ ਵਾਲੀ ਕਹਿੰਦੇ ਆਓ ਕਹਿੰਦੇ।
ਹੈ ਕਹਿੰਦੇ ਸੋਹਣੇ ਮੈਚ ਚੱਲ ਰਹੇ ਆ, ਸੁਬਾਹ ਤੋਂ ਲੈ ਕੇ ਵੱਡੇ ਪ੍ਰਬੰਧ ਕੀਤੇ ਹੈ। ਬੜੀ ਪਿਆਰੀ ਸਾਊਂਡ ਹੈ ਤੇ ਪੱਤੋ ਹੀਰਾ ਸਿੰਘ ਦੀ ਗਰਾਊਂਡ ਹੈ। ਗੱਲ ਸੋਹਣੇ ਤੇ ਸੁਹਾਗੇ ਵਾਲੀ ਹੋਈ ਪਈ ਹੈ। ਕਬੱਡੀ ਪਈ ਹੋਈ ਹੈ। ਚਾਰ ਖਿਡਾਰੀਆਂ ਨੇ ਕਹਿੰਦੇ ਬਾਹਾਂ ਛਲਾਰੀਆਂ ਹੋਈਆਂ, ਪਰ ਸਿਰੇ ਦੀ ਟੱਕਰ ਉਹ ਮੈਦਾਨ ਦੇ ਵਿੱਚ ਲੱਗਦਾ ਜ਼ੋਰ, ਪਰ ਹੰਦੇ ਕਹਿੰਦੇ ਦੂਰ, ਉਹ ਕਹਿੰਦੇ ਦਿਸ ਰਹੇ ਆ, ਪਰ ਆਹ ਜੱਫਾ ਲੱਗ ਗਿਆ ਤੇ ਤਾੜੀਆਂ
ਨਿਫੀ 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 ਲਾ ਕੇ ਜੱਫਾ, ਬੱਲੇ ਬੱਲੇ ਦੀ ਧਰਤੀ ਨੂੰ ਇਹਨਾਂ ਖਿਡਾਰਨਾਂ ਦੇ ਉੱਪਰ। ਮੇਰੇ ਮਿੱਤਰੋ, ਮੈਂ ਪਹਿਲਾਂ ਵੀ ਬੋਲਿਆ ਵੀ ਜੇ ਰੀਟਾਂ ਪਈਆਂ ਤੇ ਜੱਫਿਆਂ ਜਾਂ ਕਬੱਡੀਆਂ ਦੀਆਂ ਪੈਣਗੀਆਂ, ਹੌਸਲਾ ਤੇ ਦੇਣਾ ਬਣਦਾ ਇਹਨਾਂ ਪੰਜਾਬ ਭਰ ਦੀਆਂ ਖਿਡਾਰਨਾਂ ਨੂੰ। ਆਹ ਦੱਸ ਕਿਹੜੀ ਚਿੰਬੜ ਗਈ? ਇਹ ਕਮਲ, ਇਹ ਕਹਿੰਦੀ ਮੈਂ ਰਹਿੰਦੀ ਸੀ, ਮੈਨੂੰ ਵੀ ਜੱਫਾ ਲਾ ਲੈਣ ਦੇ, ਮੈਨੂੰ ਵੀ ਜੱਫਾ ਲਾ ਲੈਣ ਦੇ। ਬੱਲੇ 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 ਬੱਲੇ, ਇਹ ਤਾੜੀਆਂ ਮਾਰਦੇ ਕੋਈ ਜ਼ੋਰਦਾਰ।
ਮਾਧੋਪੁਰ ਤੇ ਬੂਈਆਂ ਵਾਲੇ ਦੀਆਂ ਟੀਮਾਂ ਵੀ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ। ਇਹ ਬੱਚਿਆਂ ਦਾ ਜਿਹੜਾ ਅਗਲਾ ਮੁਕਾਬਲਾ ਹੈ। ਲਓ ਖੁਸ਼ੀ ਇਸ ਵੇਲੇ ਉੱਚੇ ਲੰਮੇ ਕੱਦ ਦੇ ਵਿੱਚ ਫੇਰ ਕਬੱਡੀ ਪਾ ਰਹੀ ਹੈ। ਚਾਰ ਸਟਾਪਰ ਨਾਲ ਪੱਤੋ ਪਿੰਡ ਦੀ ਧਰਤੀ, ਵੇਖਦਾ ਵੀ ਕਿਹੜੀ ਖਿਡਾਰਨ ਜੱਫਾ ਲਾ।
ਦਿਦਾਰੇ ਵਾਲਾ ਤੇ ਵੀਰ ਕਲੱਬ ਪੱਤੋ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੀਆਂ। ਕਬੱਡੀ ਚਾਲੀ ਕਿਲੋ ਦੇ ਦੂਜੇ ਰਾਉਂਡ ਦਾ ਪਹਿਲਾ ਮੈਚ, ਦਿਦਾਰੇ ਵਾਲਾ ਤੇ ਵੀਰ ਕਲੱਬ ਪੱਤੋ। ਭਦੌੜ ਦੇ ਖੋਟੇ ਨਿਹਾਲ ਸਿੰਘ ਵਾਲਾ ਤੇ ਸੈਦੋ ਕੇ, ਮਧੇਕੇ ਤੇ ਭਾਗੀ ਕੇ।
ਲਓ ਪੱਤੋ ਦੀ ਧਰਤੀ ਤੇ ਜੈਸਮੀਨ, ਆਹ ਦੇਖੋ ਤਾੜੀਆਂ ਵੱਜਣਗੀਆਂ ਮੇਰੇ ਵੀਰੋ। ਪੱਤੋ ਦੀ ਧਰਤੀ ਕਹਿੰਦੇ ਐ ਸੁਪਰਸਟਾਰਾਂ ਨੂੰ।